ਹੋਰ ਨਹੀਂ, ਮੈਨੂੰ ਤਾਂ ਭੈਣੇ ਡਰ ਲੱਗਦਾ, ਚਾਚੀ ਮਗਰ ਪੈ ਜਾਂਦੀ ਆ।
ਨਹੀਂ, ਮੇਰੀ ਮਾਂ ਨੂੰ ਤਾਂ ਪਤਾ ਨਹੀਂ ਕੀ ਹੋਇਆ ਇਹਨੂੰ।
ਹੋਰ ਹੁਣ।
ਸਾਰੇ ਜਿਹੜੇ ਪੱਦ ਸੰਭਦੀ ਰਹਿੰਦੀ ਹੈ ਮੇਰੇ ਵੀ ਮੈਂ।
ਨਾ ਭੈਣੇ, ਚਾਚੀ ਨੇ ਮੇਰੀ ਬੇਇੱਜ਼ਤੀ ਜੀ ਕਰਤੀ ਸੀ।
ਹਾਂ। ਉਹ ਆ ਵੀ ਮੈਂ ਨਾਲ ਇਹੋ ਜਿਹੀ ਤੀਵੀਂ ਹੈ ਨਹੀਂ, ਮੈਂ ਤਾਂ ਕਿਤੇ ਗਿੱਲੇ ਗੋਹੇ ਤੇ ਪੈਰ ਨਹੀਂ ਧਰਿਆ ਹੈਗਾ।
ਹਾਂ, ਨੀ ਆ ਜਾ ਨੀ।
ਇਹ ਵੀ ਸਿੰਦਰ ਖਾਤਰ ਕੋਈ ਥਾਂ ਟਿਕਾਣਾ ਦੇਖ ਲੈ।
ਤੂੰ ਇੰਨੀ ਕਾਹਲੀ ਕੀ ਹੋ ਗਈ ਤੈਨੂੰ?
ਕਾਹਲੀ ਕਿਉਂ? ਆਪਾਂ ਟਿੱਬੀ ਟਪਾਈਏ ਪਰਾਂ ਤੇ ਕੱਲ ਨੂੰ ਉਹ ਗੱਲ ਨਾ ਹੋ ਜੇ, ਆਪ ਹੀ ਕੋਠੇ ਟੱਪ ਜੇ।
ਉਹ
ਮੇਰੇ ਤੇ ਆਸ਼ਿਕ ਹੋ ਜਾਂਦਾ ਜੇ ਸ਼ੀਸ਼ਾ ਬੋਲਦਾ ਹੁੰਦਾ, ਮੈਂ ਸ਼ੀਸ਼ੇ ਵਿੱਚ ਮੂੰਹ ਤੱਕਣਾ ਸੀ, ਸ਼ੀਸ਼ੇ ਨੇ ਮੂਹਰੋਂ ਹੱਸਣਾ ਸੀ। ਹਾਏ ਮੈਂ ਮਰ ਜਾ, ਮੈਨੂੰ ਕਿੰਨਾ ਹੁਸਨ ਦਿੱਤਾ ਰੱਬ ਨੇ। ਅੱਜ ਇੰਨੀ ਸ਼ਕੀਨੀ ਲਾ ਕੇ ਮੈਂ ਬਾਹਰ ਚੱਲੀ ਆ, ਕਿਸੇ ਨਾ ਕਿਸੇ ਨੂੰ ਦੇਖ ਕੇ ਨਾ ਦੰਦਲਾਂ ਹੀ ਪੈ ਜਾਣਗੀਆਂ ਉੱਤੋਂ।
ਉਹ ਕੀ ਹੋ ਗਿਆ ਮਾਂ, ਤੂੰ ਹੀ ਮਾਰੀ ਜਾਂਦੀ ਹੈਗੀ।
ਮਾਰੀ ਆ ਕੀ ਕਰੀ ਜਾਂਦੀ ਹੈਗੀ?
ਫੇਰ ਕੀ ਹੋ ਗਿਆ ਮਾਂ, ਮੈਨੂੰ ਹੁਸਨ ਦਿੱਤਾ ਰੱਬ ਨੇ, ਮੈਂ ਸਕੀਨੀ ਲਾਈ ਹੈਗੀ, ਮੇਰੀ ਉਮਰ ਆ ਗਈ ਹੈ।
ਇਹ ਬਈ ਜਵਾਨੀ ਢਾਈ ਦਿਨ ਗਲੀ ਦੇ ਵਿੱਚ ਤੇ ਵੀ ਆਈ ਸੀਗੀ।
ਫਿਰ ਉਹੀ ਤਾਂ, ਚੱਲ ਛੱਡ ਪਰੇ।
ਨਾ ਜਾਣਾ ਤਾਂ ਤੂੰ ਗੋਹਾ ਸਿੱਟਣਾ ਤੇ ਲੱਗੀ ਆਏ ਪਈਆਂ ਸਜਣ ਧਜਣ, ਜਿਵੇਂ ਵਿਆਹ ਜਾਣਾ ਹੁੰਦਾਗਾ।
ਕੋਈ ਨਾ ਮਾਂ, ਫੇਰ ਕੀ ਹੈਗਾ, ਮੈਂ ਨਹੀਂ ਲਾਉਂਗੀ ਸਕੀਨੀ, ਹੋਰ ਤੂੰ ਲਾਏਂਗੀ ਦੱਸ। ਹਾਂ,
ਲੈ ਦੱਸ ਆ ਕਿ ਮਾਂ ਤੂੰ ਲਾਵੇਂਗੀ? ਲੈ ਦੱਸ ਕਿ ਮਾਂ ਦੀ ਸਕਿਨ ਤੈਨੂੰ ਬੁਰੀ ਲੱਗਦੀ ਆ? ਮਾਂ ਕਿਹੜਾ ਕਿਸੇ ਨਾਲ ਘੱਟ ਹੈਗੀ?
ਚੱਲ ਕੋਈ ਨਾ, ਹੁਣ ਸਾਰਾ ਕੰਮ ਧੰਦਾ ਹੋ ਗਿਆ ਨਾ, ਮੈਂ ਕੂੜਾ ਸਿੱਟਿਆ ਮੈਂ ਜਾ ਕੇ।
ਹਾਂ, ਨਾ ਗੱਲ ਸੁਣ ਲੈ ਮੇਰੀ, ਆ ਕੁਮਾਰੀਆਂ ਕੁੜੀਆਂ ਇਹ ਜਿਹੇ ਚੱਜ ਨਹੀਂ ਕਰਦੀਆਂ ਹੁੰਦੀਆਂ।
ਹਾਂ,
ਆ ਜਿਹੜੇ ਸੁਰਮੇ ਸਰਮੇ ਪਾਏ ਆ ਤੈਂ, ਮਾੜਾ ਮੋਟਾ ਲੋਕਾਂ ਨੂੰ ਸਾਨੂੰ ਵੀ ਮੂੰਹ ਦਿਖਾਉਣ ਜੋਗੇ ਛੱਡਦੀ ਜਾਂ ਗੋਹਾ ਸਿੱਟਿਆ ਜਾ ਕੇ।
ਤੇ ਮੈਂ ਜਾਣੇ ਉਹ ਮੱਚਦੀ ਫਿਰਦੀ ਹੈਗੀ, ਪਤਾ ਨਹੀਂ ਲੋਕਾਂ ਦੀਆਂ ਮਾਵਾਂ ਦੇਖ ਲੈ ਇੰਨਾ ਆਪਦੇ ਧੀਆਂ ਪੁੱਤਾਂ ਨੂੰ ਕਹਿੰਦੇ ਨੇ ਵੀ ਬਣਸਾ ਵਰਕੇ ਰਹੋ, ਪਰ ਜੇ ਤਾਂ ਮੈਂ ਨਹਾ ਲੈਣੀ ਆ ਫੇਰ ਕਹੂਗੀ ਤੂੰ ਸਕੀਨੀ ਲਾ ਕੇ ਕਿਹਨੂੰ ਦਿਖਾਉਣਾ ਹੈ, ਜੇ ਮੈਂ ਨਾ ਨਹਾਵਾਂ ਫੇਰ ਲੋਕਾਂ ਕੋਲ ਕਹੂਗੀ ਸਾਡੀ ਕੁੜੀ ਤਾਂ ਨਹਾਉਂਦੀ ਨਹੀਂ ਧੋਂਦੀ ਨਹੀਂ, ਸਾਡਾ ਜਲੂਸ ਕਢਾਈ ਰੱਖਦੀ ਹੈਗੀ। ਮੈਂ ਤਾਂ ਦੋਨਾਂ ਪਾਸੇ ਸੰਨ ਵਿਚਾਲੇ ਫਸੀ ਪਈ ਆ।
ਸਬਜ਼ੀ ਕੱਟ ਕੇ ਧਰ ਲਾਂ ਸਵੇਰੀ। ਇੱਕ ਸਿੰਦਰ ਦਾ ਬਾਪੂ ਹੈਗਾ, ਪਤਾ ਨਹੀਂ ਖੇਤ ਕੀ ਕਰਦਾ, ਤੜਕੇ ਹੀ ਨਿਕਲ ਜਾਂਦਾ, ਜਮਾ ਹੱਥ ਨੇ ਵੜਦਾ ਹੈਗਾ। ਐਂ ਨੀ ਵੀ ਟਾਈਮ ਸਿਰ ਲੈ ਉਹ ਆ ਗਿਆ।
ਕੀ ਗੱਲ ਚਰਨੋ?
ਹੋਰ ਹੋ ਗਿਆ ਟਾਈਮ?
ਹਾਂ,
ਤੇ ਮੈਂ ਤਾਂ ਐਂ ਗੱਲ ਕਰਨੀ ਸੀ ਸਿੰਦਰ ਦੇ ਬਾਪੂ ਤੇਰੇ ਨਾਲ। ਮੈਂ ਕਹਿੰਦੀ ਸੀ ਵੀ ਸਿੰਦਰ ਖਾਤਰ ਕੋਈ ਥਾਂ ਟਿਕਾਣਾ ਦੇਖ ਲੈ।
ਤੂੰ ਇੰਨੀ ਕਾਹਲੀ ਕੀ ਹੋ ਗਈ ਤੈਨੂੰ?
ਕਾਹਲੀ ਕਿਉਂ? ਆਪਾਂ ਟਿੱਬੀ ਟਪਾਈਏ ਪਰਾਂ ਤੇ ਕੱਲ ਨੂੰ ਉਹ ਗੱਲ ਨਾ ਹੋ ਜੇ, ਆਪ ਹੀ ਕੋਠੇ ਟੱਪ ਜੇ।
ਉਹ ਤੂੰ ਰਹਿਣ ਦੇ, ਐਵੇਂ ਨੀ ਉਹ ਕਰੀਦਾ ਹੁੰਦਾ, ਜਵਾਕਾਂ ਨੂੰ ਹਜੇ ਖੇਡਣ ਕੁੱਦਣ ਦੀ ਉਮਰ ਆ ਉਹਦੀ।
ਲੈ ਦੱਸ, ਪਤਾ ਨਹੀਂ ਕਿਹੜੀ ਦੁਨੀਆ 'ਚ ਤੁਰਿਆ ਫਿਰਦਾਗਾ ਤੂੰ। ਹਾਲਾਤ ਦੇਖ ਲੈ ਕਿਹੋ ਜਿਹੇ ਹੋਏ ਪਏ ਨੇਗੇ।
ਉਹ ਕੁਛ ਨਹੀਂ ਹੁੰਦਾ, ਐਵੇਂ ਨਾ ਬਾਹਲਾ ਫਿਕਰ ਕਰਿਆ ਕਰ।
ਮੇਰੀ ਗੱਲ ਸੁਣ ਲਓ ਜੀ, ਮੈਂ ਤੁਹਾਨੂੰ ਕਿਹਨਾਂ ਦੱਸਣਾ ਸੀ ਦੱਸਤਾ, ਕੱਲ ਨੂੰ ਨਾ ਮੈਨੂੰ ਕਿਹੋ ਵੀ ਮੈਨੂੰ ਦੱਸਿਆ ਨਹੀਂ ਹੈਗਾ। ਮੈਂ ਤੁਹਾਡੇ ਕੰਨਾਂ ਥਾਈਂ ਦੀ ਗੱਲ ਕਰਤੀ, ਮੈਨੂੰ ਕੁੜੀ ਦੇ ਲੱਛਣ ਠੀਕ ਨਹੀਂ ਲੱਗਦੇ ਹੈਗੇ।
ਅੱਛਾ, ਇਹੋ ਜਿਹਾ ਕੀ ਦੇਖ ਲਿਆ ਵੀ?
ਹਾਂ, ਸੀਸੇ ਮੂਹਰੇ ਖੜ ਕੇ ਗੀਤ ਹੀ ਗਾਈ ਜਾਂਦੀ ਹੈਗੀ, ਕਿਤੇ ਸੁਰਮਾ ਪਾ ਲਿਆ, ਕਿਤੇ ਕੁਛ ਕਰ ਲਿਆ। ਇਹੋ ਜਿਹੇ ਕੁਮਾਰੇ ਧੀ ਪੁੱਤ ਨੂੰ ਕੰਮ ਜੱਚਦੇ ਨਹੀਂ ਹੁੰਦੇ।
ਉਹ ਚੱਲ ਜਵਾਕ ਮਾੜਾ ਮੋਟਾ ਕੋਈ ਉਹ ਕਰ ਲੈਂਦਾ ਤਾਂ ਕੀ ਹੋ ਗਿਆ, ਐਵੇਂ ਹੀ ਉਹ ਕਰੀਦਾ ਹੁੰਦਾ।
ਤੇ ਮੈਂ ਤਾਂ ਕੀ ਲੈਣਾ ਗਾ ਫਿਰ,
ਬਾਕੀ ਚੱਲ ਜੇ ਬਾਹਲਾ ਕਹਿੰਦੇ ਆ ਕੋਈ ਨਹੀਂ ਕਰ ਦਿਆਂਗੇ, ਫਿਰ ਦੇਖ ਲੈਂਦੇ ਹਾਂ। ਹੁਣ ਇੱਕਦਮ ਹੁਣ ਹੱਥ ਤੇ ਥੋੜੀ ਜਦੋਂ ਜੰਮੂਗੀ।
ਉਹ ਆਪਣੇ ਉਹ ਨਹੀਂ ਹੈਗੇ ਵੱਡੇ ਪਿੰਡ ਵਾਲੇ, ਉਹ ਰਿਸ਼ਤੇ ਕਰਾਉਂਦੀ ਹੈ ਦੇਖ, ਉਹਦੇ ਕੋਲੇ ਜਾ ਕੇ ਆ ਤੂੰ, ਕਹੇ ਸਾਡੀ ਕੁੜੀ ਦਾ ਤਾਂ ਕੋਈ ਰਿਸ਼ਤਾ ਦੇਖ ਕੇ ਦੱਸ ਸਾਨੂੰ।
ਹੁਣ ਹਾਂ। ਹਾਂ ਹਾਂ। ਹੁਣੇ ਜਾ ਕੇ ਆਵਾਂ? ਉਹ ਤੜਕੇ ਜਾ ਆਉਂਗਾ, ਕੱਲ ਨੂੰ ਜਾ ਆਉਂਗਾ।
ਤੜਕਾ ਤੁੜਕਾ ਕਿਹਦੀ ਮਾਂ ਦਾ, ਮੈਨੂੰ ਨੀਂਦ ਨਹੀਂ ਆਉਂਦੀ ਹੈਗੀ।
ਉਹ ਕੋਈ ਨਹੀਂ, ਕੋਈ ਨਹੀਂ, ਜਾ ਆਉਂਗਾ।
ਮੈਂ ਤਾਂ ਇਹਦੇ ਇਹੋ ਜਿਹੇ ਲੱਛਣ ਦੇਖ ਲਏ, ਅੱਗੇ ਨਹੀਂ ਸੀ ਕਰਦੀ ਇਹ ਜਿਹਾ ਕੁਛ। ਹੁਣ ਗੋਹੇ ਦਾ ਬੱਠਲ ਸੁੱਟਣ ਗਈ ਵੀ ਸਕੀਨੀਆਂ ਲਾ ਕੇ ਆਂਦੀ ਐ।
ਅੱਛਾ,
ਲੈ ਦੱਸ, ਚੰਗੀ ਗੱਲ ਆ ਇਹ?
ਐਂ ਤਾਂ ਖੈਰ ਗੱਲ ਗਲਤ ਹੈ, ਜਵਾਕ ਨੂੰ ਇੰਨਾ ਤਾਂ ਨਹੀਂ ਚਾਹੀਦਾ।
ਹਾਂ,
ਚੱਲ ਕੋਈ ਨਹੀਂ ਫਿਰ ਤੂੰ, ਮੈਂ ਪਹਿਲਾਂ ਨਹੀਂ ਦੱਸਿਆ ਮੈਨੂੰ ਤੂੰ।
ਬਾਕੀ ਤੂੰ ਕਹਿ ਦੀ, ਕਹਿ ਕੇ ਦੇਖ ਲਈ ਤੈਨੂੰ ਕੀ ਕਹਿੰਦੀ ਹੈਗੀ।
ਮੈਂ ਚੱਲ ਕੋਈ ਨਹੀਂ, ਮੈਂ ਬਿਠਾ ਕੇ ਗੱਲ ਕਰਕੇ ਦੇਖਦਾ।
ਮੈਂ ਤਾਂ ਹੁਣ ਜਦੋਂ ਲੱਸਣ ਦੇਖ ਲਏ, ਮੈਂ ਤਾਂ ਉਹਦੀ ਦੱਸੂ, ਪਹਿਲਾਂ ਕੀ ਦੱਸ ਦਿੰਦੀ ਤੈਨੂੰ।
ਅੱਛਾ, ਚੱਲ ਕੋਈ ਨਹੀਂ ਫਿਰ ਮੈਂ,
ਹਾਂ, ਆ ਨਿੰਬੂ ਪਾਣੀ ਬਣਾਇਆ ਪਿਆ ਫਰਿੱਜ 'ਚ, ਪੀ ਲੋ।
ਚੱਲ ਕੋਈ ਨੀ, ਦੇਖ ਲਾਂਗਾ।
ਹਾਂ,
ਸਿੰਦਰੇ, ਨੀ ਕੂੜਾ ਸਿੱਟ ਕੇ ਆਈਏ, ਮੇਰੇ ਤਾਂ ਬੱਠਲ ਭਰਿਆ ਪਿਆ।
ਹਾਂ, ਮੈਂ ਮਰ ਜਾਂਦੀ ਨੀ, ਤੁਸੀਂ ਆ ਗਏ।
ਚੱਲੀਏ ਨੀ ਆ ਮਗਰ।
ਕਿੰਨੇ ਦਿਨ ਹੋ ਗਏ ਤੂੰ ਆਈ ਨਹੀਂ ਹੈਗੀ ਸਾਡੇ ਘਰੇ ਹੈ?
ਨਹੀਂ, ਮੈਂ ਤਾਂ ਉਹੀ ਨਹੀਂ ਆਈ ਹੈਗੀ ਬੜੀਏ।
ਕਿਉਂ, ਕੀ ਗੱਲ ਹੋਈ?
ਆਹੋ, ਆਹ ਕਿੱਥੇ ਤੁਹਾਡੇ ਖੁੰਡ ਜਿਹੇ ਤੇ ਮੁੰਡੇ ਜਿਹੇ ਬੈਠੇ ਹੋਏ, ਮੈਂ ਤਾਂ ਬੜੀ ਸੰਗ ਲੱਗਦੀ।
ਕੋਈ ਆਇਆ ਹੋਇਆ ਸੀ ਘਰੇ? ਉਹ ਆਹੋ ਹੀ ਬੈਠੀ ਧੁੱਸ ਦੇ ਕੇ ਲੰਘ ਜਾ ਕਰ, ਮਾਂ ਨਹੀਂ ਕਦੋਂ
ਹਾਂ, ਚੱਲ ਨੀ ਤੂੰ ਲੰਘ ਜਾ ਹੁੰਦਾ, ਚੱਲ ਦੇਖ ਲਾ।
ਨਹੀਂ ਮੈਂ ਆਪੇ ਸਿੱਟਿਆ ਉਹਨੇ ਕੂੜੇ ਦਾ ਬੱਠਲ ਬਹਿ ਜਾ
ਹਾਂ
ਨਹੀਂ ਮਾਂ, ਸਾਰੀ ਦਿਨ ਤੂੰ ਇੱਥੇ ਚੁੱਲ੍ਹੇ ਚੌਂਕੇ ਚ ਲੱਗੀ ਰਹਿਣੀ ਹੈਗੀ।
ਟੇਕ ਕੇ।
ਧੀਆਂ ਪੁੱਤ ਕਾਹਦੇ ਵਾਸਤੇ ਹੁੰਦੇ ਨੇ? ਮੈਂ ਆਪੇ ਸੱਟਿਆ ਹੋਊ ਕੂੜੇ ਦਾ ਬੱਠਲ।
ਹਾਂ ਹਾਂ,
ਹਾਂ।
ਕੋਈ ਨਾ, ਮੈਂ ਕਿੱਧਰ ਨਹੀਂ ਲੱਸੀ ਹੁੰਦੀ, ਮੈਂ ਸਿੱਟਿਆ ਆਉਂਗੀ। ਕੋਈ ਨਾ ਭਾਈ ਪੰਮੀਆਂ, ਅਸੀਂ ਆਪੇ ਸਿੱਟਿਆ ਆਵਾਂਗੇ।
ਲੈ ਚਾਚੀ, ਇਹ ਕੀ ਗੱਲ ਹੋਈ? ਲੈ ਦੇ ਲਾ ਸਿੰਦਰੇ।
ਉਹ ਫੇਰ ਕੀ ਹੋ ਗਿਆ ਮਾਂ, ਜੋ ਆਏ ਨਹੀਂ ਕਰਦੇ ਹੁੰਦੇ ਹੈਗੇ।
ਕੁੜੀਏ, ਮੈਂ ਤੈਨੂੰ ਬੰਦਿਆਂ ਵਾਂਗੂ ਕਹਿਤਾ ਵੀ ਟੇਕ ਕੇ ਘਰੇ ਬਹਿ ਜਾ ਆਪਦੇ।
ਮੇਰੀ ਗੱਲ ਸੁਣਨ ਨਾਲੇ ਮੈਂ ਇੱਥੇ ਸੁਣੀ ਜਾਂਦੀ ਸੀ, ਤੂੰ ਪਾਪੇ ਨੂੰ ਕੀ ਕਹੀ ਜਾਂਦੀ ਸੀ ਵੀ ਇਹਦੇ ਵਾਸਤੇ ਮੁੰਡਾ ਲੱਭ ਲਓ, ਐ ਕਰ ਹਾਲੇ ਹੁਲੇ ਨਹੀਂ ਮੈਂ ਕੋਈ ਵਿਆਹ ਵੀ ਕਰਾਉਂਦੀ ਹੈਗੀ।
ਹਾਂ
ਹੋਰ ਆਇਆ ਤਾਂ ਤੂੰ ਦੁੱਧ ਚੁੰਗਦੀ ਨਿਆਣੀ ਜਵਾਕੜੀ ਆਂਗੀ।
ਹਾਂ, ਮੈਂ ਤਾਂ 35 40 ਸਾਲ ਦੀ ਹੋ ਕੇ ਕਰਾਉਂਗੀ ਮਾਂ। ਹਾਂ
ਚਾਚੀ, ਫੇਰ ਕੀ ਹੋਗਾ? ਹਜੇ ਕੀ ਇਹਦੀ ਉਮਰ ਆ ਕੁਛ ਤਾਂ ਕੀ ਹੋਗਾ? ਤੂੰ ਤਾਂ ਊਈਂ ਨੀ ਕਿ ਨਿਗਾਹ ਲੱਗੀ ਜਾਂਦੀ ਨਾ ਖੇਡ ਕੁੱਦ ਲਾਉਂਦੇ, ਫੇਰ ਕੀ ਹੁੰਦਾਗਾ?
ਨਹੀਂ ਗੱਲ ਸੁਣ ਮੇਰੀ, ਲੈ
ਸਾਡੇ
ਵਾਹ,
ਨਾ ਮੈਨੂੰ ਆਇਆ ਦੱਸੋ, ਸਹੇਲੀ ਸਹੇਲੀ ਦਾ ਪਿਆਰ ਤਾਂ ਠੀਕ ਆ, ਤੇ ਆ ਟੌਰ ਜੀ ਬੜੀ ਲਾਉਣੀ ਆ।
ਸਹੇਲੀ ਸਹੇਲੀ ਦਾ ਇੰਨਾ ਪਿਆਰ ਆ। ਹਾਂ ਲੋ ਚਾਚੀ, ਹੁਣ ਸਾਡੀ ਕਹਿੰਦੇ ਹੁੰਦੇ ਉਮਰ ਹੈਗੀ, ਲੈ ਮਾੜਾ ਮੋਟਾ ਟੱਕਰ ਲਾ ਦਿੱਤਾ।
ਲਾਹੌਰ ਫਿਰ ਅਸੀਂ ਆਈ ਬਾਗ ਚ ਬਿਨਾਂ ਕੱਪੜੇ ਦੇ ਟੌਰ ਨਹੀਂ ਲਾਉਣੀ ਹੈਗੀ।
ਹਾਂ, ਅਗਲਾ ਕਹਿੰਦਾ ਕਿਵੇਂ ਕੁਤਰੀਆਂ ਫਿਰਦੀਆਂ ਨੇ।
ਆ ਮਨ ਮਨ ਸੁਰਖੀ ਕਿਹਨੂੰ ਲਾ ਕੇ ਦਿਖਾਉਣੀਆਂ ਤੁਸੀਂ?
ਸੌਖੀ ਕਿੱਥੇ ਬੰਨੀ ਆ ਜਾਣ। ਲੈ ਜਾ ਚਾਚੀ ਨੂੰ, ਚਾਚੀ ਐਨਕ ਲਾ ਲਾ।
ਵਾਹ,
ਸਿੰਦਰ ਉਰੇ ਆਣ, ਤੈਨੂੰ ਦੱਸਾਂ, ਉਰੇ ਆ ਸਿੰਦਰ, ਉਰੇ ਆ, ਉਰੇ ਆ, ਨੀ ਤੈਨੂੰ ਗੱਲ ਦੱਸਾਂ ਇੱਕ।
ਕਿ ਹਾਂ, ਬੱਠਲ ਸੁੱਟ ਕੇ ਆਉਣੇ ਹੈਗੇ ਅਸੀਂ ਤਾਂ। ਹਾਂ,
ਨੀ ਮੋਟਾ ਜਿਹਾ ਤੇਰੇ ਯਾਦ ਕਰਦਾ ਸੀ। ਆ ਜੀ ਪੱਠਲ ਭਰਿਆ,
ਚੱਲ ਕਿੱਥੇ ਬੱਠਲ ਮਾਂ ਕੂੜੇ ਦਾ? ਨਹੀਂ
ਮੈਂ ਆਪੇ ਸਿੱਟਿਆ ਆਉਂਗੀ ਕੂੜਾ।
ਮੇਰਾ ਤਾਂ ਪੱਠਲ ਭਰਿਆ ਪਿਆ।
ਮੈਂ ਤਾਂ ਆਪੇ ਸੁੱਟ ਕੇ ਆਉਂਗੀ। ਵਾਹ,
ਸਿੰਦਰ ਦੇ ਬਾਪੂ
ਚਲ ਕੂੜਾ ਤਾਂ ਮੇਰਾ ਕਿਹੜਾ ਸਾਫ ਤਾਂ ਸਾਰਾ ਕੀਤਾ ਪਿਆਗਾ। ਕੂੜਾ ਕਾੜਾ ਤਾਂ ਨਹੀਂ ਬਹਾਨੇ ਨਾਲ ਸਿੰਦਰ ਨਾਲ ਵਗ ਜੂਗੀ। ਹੋਰ ਹੁਣ ਤੂੰ ਕਿਹੜਾ ਨਿਕਲਣ ਦਿੰਦੇ ਘਰ ਦੇ ਘਰੋਂ, ਕੁੜੀਆਂ ਤੋਂ ਵੀ ਬੰਦ ਹੀ ਰੱਖਦੇ ਨੇ ਅੰਦਰ। ਨੀ ਸਿੰਦਰੇ, ਨੀ ਆ ਜਾ, ਨੀ ਆ ਜਾ।
ਹਾਂ, ਆ ਗਈ, ਮੈਂ ਤਾਂ ਪਾਹੀ ਬੈਠੀ ਸੀਗੀ ਬੱਠਲ।
ਕੂੜਾ ਤਾਂ ਹੈ ਨੀ ਸਾਡੇ, ਮੇਰਾ ਤਾਂ ਆਹ ਇੰਨਾ ਕੁ ਦੇ ਕੇ ਬਹਾਨੇ ਨਾਲ ਆ ਜਾ।
ਹਾਂ, ਅੱਛਾ, ਹੋਰ?
ਤੂੰ ਕਿਹੜਾ ਜਾਣ ਦਿੰਦੇ ਨੇ ਹੋਰ।
ਹਾਂ,
ਨੀ ਮੈਨੂੰ ਤਾਂ ਭੰਡਾ ਲੱਗਦਾ, ਚਾਚੀ ਮਗਰ ਪਾਈ ਜਾਂਦੀ ਆ।
ਨਹੀਂ ਮੇਰੀ ਮਾਂ ਹੁਣ ਤਾਂ ਪਤਾ ਨਹੀਂ ਕੀ ਹੋਇਆ ਇਹਨੂੰ, ਸਾਰੇ ਜਿਹੜੇ ਪੱਦ ਸਮਝਦੀ ਰਹਿੰਦੀ ਹੈ ਮੇਰੇ ਵੀ ਮੈਂ।
ਹੋਰ ਹੁਣ ਨਾ ਪਰ ਚਾਚੀ ਨੇ ਮੇਰੀ ਬੇਇੱਜ਼ਤੀ ਜੀ ਕਰਤੀ ਸੀ।
ਹਾਂ, ਉਹ ਆ ਵੀ ਮੈਂ ਨਾਲ ਇਹੋ ਜਿਹੀ ਤੀਵੀਂ ਹੈ ਨਹੀਂ, ਮੈਂ ਤਾਂ ਕਿਤੇ ਗਿੱਲੇ ਗੋਹੇ ਤੇ ਪੈਰ ਨਹੀਂ ਧਰਿਆ ਹੈਗਾ।
ਹਾਂ, ਨੀ ਆ ਜਾ ਨੀ, ਮੋਟਾ ਜਿਹਾ ਵੇਟ ਕਰੀ ਜਾਂਦਾ ਸੀ।
ਆ ਮੈਂ ਨਹੀਂ, ਮੈਂ ਤਾਂ ਜੋਹਰ ਕਰ ਮੈਂ ਨਹੀਂ ਕੁਝ ਕਹਿਣਾ।
ਤੇ ਮੈਨੂੰ ਆ ਗੁਆਂਢੀ ਦੀ ਕੁੜੀ ਦੇ ਵੀ ਲੱਸਣ ਚੰਗੇ ਨਹੀਂ ਲੱਗਦੇ ਹੈਗੇ।
ਕੀ ਹੋ ਗਿਆ ਹੁਣ?
ਲੈ ਏਡੀ ਏਡੀ ਸੁਰਖੀ ਚਾੜੀ ਫਿਰਦੀ ਸੀ, ਆਹ ਆਪਣੇ ਵਾਲੀ ਵੀ ਦੇਖੀ ਨੀ ਸੁਰਖੀ ਬਿੰਦੀ ਲਾਈ ਵੀ।
ਮੇਰੀ ਗੱਲ ਸੁਣ charno, ਐਵੇਂ ਨਾ ਗੁਆਂਢੀਆਂ ਦੇ ਜਵਾਕਾਂ ਤੇ ਇਲਜ਼ਾਮ ਲਾਇਆ ਕਰ, ਐਵੇਂ ਗਲ ਪੈ ਜਾਣਗੇ, ਐਵੇਂ ਕੀ ਫਾਇਦਾ? ਅਗਲੇ ਆਪਾਂ ਨੂੰ ਆ ਕੇ ਲਾਂਭਾ ਦੇਣਗੇ ਵੀ ਲੈ ਸਾਡੇ ਜਵਾਕਾਂ 'ਚ ਕਸੂਰ ਕੱਢੀ ਜਾਂਦੇ ਆ।
ਕਸੂਰ ਨਹੀਂ, ਮੈਂ ਤਾਂ ਜਿਹੜਾ ਕੁਛ ਦੇਖਿਆ ਸੀ ਦੱਸਤਾ, ਠੀਕ ਆ? ਅੱਗੇ ਹੈਗੀ ਤੇਰੀ ਮਰਜ਼ੀ। ਮੈਂ ਤਾਂ ਐ ਕਹਿੰਦੀ ਆ, ਹੁਣ ਗਈਆਂ ਨੇ ਬੱਠਲ ਸੁੱਟਣਾ ਏ, ਤੂੰ ਮਾਗਰ ਮਾੜਾ ਜਿਹਾ ਪਿੱਛਾ ਕਰ ਇਹਨਾਂ ਦਾ।
ਐ ਨਹੀਂ ਹੁੰਦਾ ਹੁੰਦਾ, ਤੂੰ ਆਪਾਂ ਇੱਕਦਮ ਇਹ ਕੰਮ ਨਾ ਕਰ, ਕੋਈ ਨਹੀਂ, ਐਵੇਂ ਜਵਾਕਾਂ ਤੇ ਬਾਹਲਾ ਤੂੰ ਤਾਂ ਬਾਹਲਾ ਜ਼ਿਆਦਾ ਗਰਮ ਹੋ ਜਾਂਦੀ ਆ। ਕੋਈ ਨੀ, ਹੌਲੀ ਹੌਲੀ ਮੈਂ ਪਤਾ ਕਰ ਲੂੰ, ਪੁੱਛ ਲੂੰਗਾ, ਐਵੇਂ ਨਹੀਂ ਉਹ ਕਰੀਦਾ ਹੁੰਦਾ ਜਵਾਕਾਂ ਤੇ।
ਤੇ ਤੈਨੂੰ ਦੱਸ ਦੂਗੀ ਪੁੱਛਿਆ ਤਾਂ?
ਚੱਲ ਪੁੱਛ ਕੇ ਨਹੀਂ ਦੱਸੂ, ਮੈਂ ਹੌਲੀ ਹੌਲੀ ਦੇਖ ਲੂੰਗਾ, ਹੌਲੀ ਹੌਲੀ ਹੁਣ ਮੈਨੂੰ ਗੌਰ ਕਰਨ ਲੱਗ ਜੂ ਮੈਂ।
ਚੱਲ ਮੈਂ ਨਹੀਂ ਕਹਿੰਦੀ ਅੱਜ ਤੋਂ ਬਾਅਦ ਤੈਨੂੰ, ਤੇਰਾ ਤਾਂ ਇਹੀ ਕੰਮ ਹੈਗਾ। ਹਾਂ, ਜੇ ਤੇਰੇ ਨਾ ਅੱਖਾਂ ਖੁੱਲੀਆਂ ਤੈਨੂੰ ਆਪੇ ਹੀ ਪਤਾ ਲੱਗ ਜੂਗਾ।
ਮੈਂ ਹੁਣ ਤੂੰ ਤਾਂ ਮੇਰੇ ਇੰਨਾ ਐ ਉਹੀ ਗੱਲ ਪੈ ਜਾਂਦੀ।
ਹੁਣ ਤਾਂ ਮੇਰੀ ਕਹੀ ਵੀ ਤੂੰ ਸੁਣਦਾ ਨਹੀਂ ਹੈਗਾ।
ਉਹ ਸੁਣਦਾ ਤੇਰੀ ਵੀ ਸੁਣਦਾ, ਹੁਣ ਇੱਕਦਮ ਕਿਵੇਂ ਕਹਿ ਦਿਆਂ?
ਕਿਵੇਂ ਕਿ ਮੈਂ ਤਾਈਓ ਤਾਂ ਤੈਨੂੰ ਕਹਿਨੀ ਆ ਵੀ ਤੂੰ ਮਗਰ ਜਾ ਕੇ ਮਾੜਾ ਜਿਹਾ ਦੇਖ ਕੇ ਤਾਂ।
ਵੀ ਆ ਜਾ ਸਿੰਦਰੇ, ਵੀ ਸਿੰਦਰੇ, ਨੀ ਤੇਰਾ ਪਿਓ ਵਧੀਆ ਆ, ਮਾਂ ਤਾਂ ਤੇਰੀ ਕੁਛ ਨਹੀਂ ਭੈਣੇ, ਉਹ ਤਾਂ ਭੈਣੇ ਮੇਰੇ ਮਗਰ ਪਈ ਦਾ।
ਹਾਂ।
ਚਾਚਾ ਤਾਂ ਮੈਨੂੰ ਕਦੇ ਨਹੀਂ ਉਹਨੇ ਹਕਾ ਜਾ ਕਹੂਗਾ ਆ ਜਾ ਪੁੱਤ ਚਾਹ ਪੀ ਕੇ ਜਾਈ। ਆ ਦੇਖ ਲੈ ਤੇਰੀ ਮਾਂ ਕਹੂਗੀ ਨਾਲ ਐ ਮੂੰਹ ਪੱਟੂਗੀ, ਜਾ ਭਾਈ ਸਾਡੀ ਕੁੜੀ ਨਹੀਂ ਜਾਂਦੀ ਕੂੜਾ ਛੱਟਣ ਲਾ।
ਨਹੀਂ, ਮੇਰਾ ਪਿਓ ਵਧੀਆ ਹੈਗਾ। ਜੇ ਕਿਤੇ ਮੇਰਾ ਪਿਓ ਵੀ ਮੇਰੀ ਮਾਂ ਦੇ ਮਗਰ ਲੱਗ ਜਾਂਦਾ ਨਾ, ਹੁਣ ਤਾਂ ਮੈਨੂੰ ਕਾਦੀ ਨੂੰ ਦਾਗ ਦੇ ਕੇ ਛੱਡਤਾ ਹੁੰਦਾ ਇਹਨਾਂ ਨੇ।
ਆਹੋ, ਦਾਗ ਦਾਗ ਕਾਹਨੂੰ ਜਾਣਾ ਨਹੀਂ, ਆ ਜਾ।
ਵਾਹ ਵਾਹ, ਮੇਰੇ ਪਿਓ ਵਰਗੇ ਤਾਂ ਘਰ ਘਰ ਹੋਣ।
ਹਾਂ ਨੀ ਸਾਡੇ ਨਹੀਂ ਭੈਣੇ ਐ ਕਰਦੇ।
ਮੇਰਾ ਪਿਓ ਤਾਂ ਵਧੀਆ ਭੈਣੇ।
ਹਾਂ, ਮੇਰੇ ਤਾਂ ਮਾਂਗਰੀ ਪੈ ਗਿਆ ਕਿ ਤੁਸੀਂ ਤਾਂ ਸੁਰਖੀਆਂ ਲਾ ਲਾ ਨਿਕਲਦੇ।
ਹਾਂ
ਮੈਂ ਬੋਲੀ ਆ ਜਾਣੀ ਸਾਡੇ।
ਵੀ ਹਾਂ, ਬਿਨਾਂ ਸਕੀਨ ਨਹੀਂ ਆ ਉਮਰ ਚ ਲਾਵਾਂਗੇ, ਹੋਰ ਕਿਹੜੀ ਚ ਲਾਵਾਂਗੀਆਂ?
ਹਾਂ, ਹੋਰ ਕਦੋਂ ਲਾਵਾਂਗੇ? ਹਾਂ,
ਵਾਹ, ਹੋਈ ਬਸ ਭੈਣੇ, ਲੋਕਾਂ ਦੀਆਂ ਗੱਲਾਂ ਚ ਆ ਜਾਂਦੇ ਨੇ।
ਹੱਥ ਹੋ ਗਈ, ਹੋਰ ਕੁਛ ਨਹੀਂ ਮਾਂਗਰ ਪੈ।
ਕੁੜੀਓ, ਟਾਈਮ ਨਾਲ ਵਗ ਜਿਆ ਉਹਦਾ ਘਰੇ, ਐਵੇਂ ਇੱਥੇ ਗਲੀਆਂ ਚ ਹੈਬੜ ਹੈਬੜ ਕਰਦੀਆਂ ਰਹਿੰਦੀਆਂ।
ਹਾਂ ਬਾਈ,
ਠੀਕ ਹੈ ਵੀਰੇ,
ਟਾਈਮ ਨਾਲ ਮੁੜ ਜਾਣਾ ਗੋਹਾ ਸੁੱਟ ਕੇ।
ਚੰਗਾ।
ਕੋਈ ਨਾ ਬਾਈ,
ਸਮਾਂ ਹੈ ਨਹੀਂ ਮਾੜਾ ਗਾ ਹੁਣ ਸਮਾਂ।
ਕੋਈ ਨਾ ਬਾਈ, ਅਸ ਤਾਂ ਜਾਣ ਆਉਣੀ ਕਰਾਂਗੇ।
ਹਾਂ ਹਾਂ, ਜਾਓ।
ਤੇ ਜਰਕਾ ਨਹੀਂ ਹੈਗਾ।
ਇਹ ਅੱਡ ਥਾਣੇਦਾਰ ਬਣਿਆ ਬੈਠਾ ਵੀ ਮੈਂ ਦੱਸ
ਮੈਨੂੰ ਤਾਂ ਆਪ ਨਾ ਅਸੀਂ ਕਿਸੇ ਪਾਸੇ ਨਿਕਲ ਜਾਂਦੇ ਹਾਂ, ਹੱਦ ਹੋਈ ਪਿਆ।
ਵਾਹ ਵੀ ਮੈਂ ਕਿ ਨਿਕਲੀ ਫਿਰਦੀ ਆਂਗੀ।
ਕੁੜੀਆਂ ਨੂੰ ਤਾਂ ਜਿੰਦੇ ਹੀ ਲਾ ਕੇ ਰੱਖਣਾ ਚਾਹੁੰਦੇ ਨੇ ਬਸ।
ਵਾਹ, ਕੁੜੀਆਂ ਤਾਂ ਜੂਨ ਹੀ ਮਾੜੀ ਆ ਗਈ, ਉਹ ਹੀ ਨਹੀਂ ਘਰਾਂ ਚੋਂ ਨਿਕਲਣ ਦਿੰਦੇ।
ਹਾਂ, ਕੀ ਆ ਸਿੰਦਰੇ
ਕੀ ਆ ਯਾਰ,
ਤੜਕੇ ਦਾ ਭਾਇਆ ਇੱਥੇ ਆਈ ਨਹੀਂ ਕਰੀ ਨਹੀਂ ਉਹ।
ਉਹ ਕੋਈ ਨਾ ਆਜੂ। ਓਏ ਹੋ ਆ ਗਈ ਓਏ। ਓਏ
ਆ ਕਿੱਧਰ ਚੱਲੀ ਆ ਗੁਲਾਬ ਦਾ ਫੁੱਲ ਬਣ ਕੇ?
ਮਰਨੇ ਗੋਹੇ ਦੇ ਬੱਠਲੇ ਮਾਰੂ ਮੁੱਦਾ ਉੱਤੇ ਕੁਰਦਾ ਕੀ ਗੈਂਡਾ ਜਾ।
ਆ ਤੇਰੇ ਹੱਥੋਂ ਦਾ ਆਹ ਗੋਹੇ ਦਾ ਬੱਠਲ ਵੀ ਸਰੋਂ ਦੇ ਫੁੱਲਾਂ ਵਰਗਾ ਲੱਗੂਗਾ, ਕੋਈ ਨਾ।
ਆਏ ਹਾਏ ਆਏ ਹਾਏ,
ਨਾ
ਵੇ ਵੇ ਮਾਇਰਾ ਕਦੇ ਗਿੱਲੇ ਗੋਹੇ ਤੇ ਪੈਰ ਨਹੀਂ ਧਰਿਆ। ਉਹ ਗੋਰੀ ਤੀਵੀਂ ਹੋਣਗੀਆਂ ਬੰਦੇ ਦੇ ਚਸਕੇ ਚ ਆ ਜਾਂਦੀਆਂ ਹੋਣਗੀਆਂ।
ਉਹ ਚੱਲ ਫਿਰ ਸੁੱਕੇ ਤੇ ਰੱਖ ਲਈ।
ਆਹ ਦੇਖ ਮਰਨਾ ਕਾਰਟੂਨ ਜਾਨੀ ਕਿੰਨਾ ਬੋਲਦਾ।
ਉਹ ਕੋਈ ਨਾ, ਆਏ ਹਾਏ ਨਖਰਾ ਤਾਂ ਦੇਖ ਤੂੰ।
ਦੇ ਤਾਂ ਸਹੀ। ਹਾਂ, ਸ਼ੀਸ਼ੇ 'ਚ ਮੂੰਹ ਦੇਖਿਆ ਕਦੇ?
ਬਾਬਾ ਤੂੰ ਦੇਖਿਆ, ਅਸੀਂ ਤਾਂ ਦੇਖਿਆ।
ਕਰਦਾ ਕੀ ਆ? ਆਹੋ, ਮੈਂ ਦੇਖ ਕੇ ਹੀ ਆ, ਮੈਂ ਕਰਦਾ ਕੀ ਆ ਪਰੌਂਠਾ ਜਿਹਾ।
ਆਹੋ ਆਹੋ,
ਚਲ
ਵਾਹ,
ਆਓ ਦੇਖ ਨਖਰਾ ਤਾਂ ਦੇਖ ਕਿੰਨਾ
ਆ ਜਾ।
ਦੇਖ ਲਾ ਸੋਹਣੀ ਕੀ ਕਰਦੀ ਐ।
ਦਿਖਾਉਣੀ।
ਸੀਸੇ ਚ ਮੂੰਹ ਪੁੱਤ, ਮੈਂ ਤਾਂ ਨਿਰਨੇ ਕਾਲਜੇ ਉੱਠ ਕੇ ਸੀਸਾ ਦੇਖਦੀ ਆ।
ਉਹ ਤਾਂ ਹੀ ਤਾਂ ਇੰਨੀ ਸੋਹਣੀ ਬਣੀ ਵੀ ਆ।
ਹਾਂ, ਸੋਹਣੀ ਤੇ ਫਿਰ ਹੈਗੀ ਐ, ਇਹ 'ਚ ਕਿਹੜਾ ਕੋਈ ਸ਼ੱਕ ਆ ਗਿਆ।
ਇੱਕ ਗੱਲ ਕਹਾਂ,
ਲੈ
ਸੁਣਦੇ ਨਹੀਂ, ਇੱਕ ਗੱਲ ਕਹਾਂ ਹਾਂ।
ਲੈ
ਤੁਹਾਡੀ ਜੋੜੀ ਬਹੁਤ ਘੈਂਟ ਲੱਗੂ।
ਚੱਲ ਬੇ ਜੋੜੀ ਮੇਰੇ ਪਿਓ ਲੱਭੂ, ਮੇਰੇ ਵਾਸਤੇ ਬੰਦਾ ਹੁੰਦਾ।
ਆਏ ਹਾਏ, ਕੋਈ ਨਾ, ਉਹ ਵਿਚੋਲਾ ਭਜਾ ਦਈਏ।
ਬਾਈ ਟਿੱਕਾ ਡੰਗਰ ਵਰਗਾ ਤੇਰਾ ਮੂੰਹ ਆ।
ਆ ਜਾ ਆ ਜਾ।
ਚਲ ਹਾਂ, ਆ ਜਾ ਨੀ।
ਓ ਕੋਈ ਨਾ। ਓਏ
ਚੱਲ।
ਆ ਜਾ ਆ ਜਾ ਓਏ, ਚੱਲਦੇ ਆ।
ਓਏ ਸਾਡੇ ਯਾਰ ਉਹ ਇੱਧਰ ਲਾ ਕੇ ਪੱਤ ਪਿਆ ਹੋਣਗੇ ਗੋਹਾ ਗੂਹਾ, ਆਪਾਂ ਤੁਹਾਨੂੰ ਮੁੜ ਆਵਾਂਗੇ।
ਕੀ ਆ?
ਮੈਂ ਥੋੜਾ ਜਿਹਾ ਕੰਮ ਕਰਨਾ ਸੀ ਘਰੇ ਯਾਰ, ਪਾਣੀ ਪੂਣੀ ਜਿਹਾ ਪਿਆਵਾਂ ਪਸ਼ੂਆਂ ਨੂੰ।
ਚੱਲ ਚੱਲੀਏ, ਉਹ ਤਾਂ ਨਾਲੇ ਬਾਹਲੀ ਦੂਰ ਜਾਂਦੀ ਆ, ਮਿੰਟੋ ਮਿੰਟੀ ਆਪਾਂ ਮੁੜ ਆਵਾਂਗੇ।
ਆ ਜਾ ਆ ਜਾ।
ਆ ਜਾ ਨੀ ਸਿੰਦਰੇ, ਨੀ ਮਰਵਾਤਾ ਸੀ ਨੀ ਅੱਜ ਤੂੰ ਤਾਂ ਮੈਨੂੰ।
ਨਹੀਂ ਹੋਰ ਆਹ ਮਰਨੇ ਦਾ ਮੂੰਹ ਨਹੀਂ ਮੱਥਾ ਨਹੀਂ ਹੈ, ਪਹਾੜ ਜਿੱਡਾ ਬੰਦਾ ਗਾ।
ਹਾਂ ਹਾਂ, ਬਰਗਰ ਵਰਗਾ ਮੂੰਹ ਆ।
ਵਾਹ, ਮੈਂ ਕੱਲ ਦੀ ਜਵਾਕੜੀ ਮੇਰੇ ਤੇ ਨਾ ਪੰਗੇ ਲੈਂਦਾ ਫਿਰਦਾ ਗਾ।
ਹਾਂ, ਮਗਰ ਆ ਗਿਆ ਨਹੀਂ, ਮੇਰੇ ਤਾਂ ਗੁੱਤ ਦਾ ਬਾਲ ਬਾਲ ਕਰ ਦੇਣਗੇ ਘਰੇ।
ਵਾਹ, ਨਾਲੇ ਤੈਨੂੰ ਪਤਾ ਮੇਰੇ ਤਾਂ ਮਾਂ ਪੂਰੀ ਡਾਇਨ ਆ ਗਈ, ਮੈਂ ਤਾਂ ਮਾਰ ਕੇ ਅੰਦਰ ਹੀ ਦੱਬ ਦੂੰ ਜਿਹਨੂੰ ਪਤਾ ਲੱਗ ਗਿਆ।
ਹੋਰ ਹੁਣ, ਹੋਰ ਹੁਣ ਮੇਰੇ ਵੀ ਛਿੱਤਰ ਖਪਾਵੇਂਗੀ ਤੂੰ। ਆ ਚੱਲੀਏ ਭੱਜਿਆ, ਆ ਜਾ।
ਵਾਹ ਚੱਲ।
ਆ ਬੱਸਾਂ ਨੂੰ ਅੱਖਾਂ ਮਾਰ ਕੇ ਦੇਖ ਦੇਖ ਕੇ ਤੈਨੂੰ।
ਨਹੀਂ ਪੰਮੇ, ਨਹੀਂ ਇੱਕ ਗੱਲ ਤਾਂ ਉਹ ਵਧੀਆ ਨਹੀਂ, ਨਹੀਂ ਮੋਟਾ ਜਿਹਾ ਮੂੰਹ ਤਾਂ ਮੈਨੂੰ ਵੀ ਵਧੀਆ ਲੱਗਿਆ।
ਹਾਂ, ਕੀ
ਨਹੀਂ
ਨੀ ਬਾਜਾ ਨੂੰ ਟਿਕ ਕਰਦੀ ਕੀ ਆ ਮੋਟਾ
ਨਹੀਂ ਨਹੀਂ ਅੰਨੀ ਜੋੜੀ ਸੋਹਣੀ ਲੱਗੂ ਸਾਡੀ।
ਨੀ, ਜੇ ਨੀ ਮੇਵੇ ਨੇ ਦੇਖ ਲਿਆ ਹੋਣਾ ਗੁੱਤ ਪਟਾ ਦੂ ਘਰੇ।
ਊ ਲੈ, ਮੈਂ ਮੱਛੀਆਂ ਮੇਵੇ ਬਾਰੇ ਤਾਂ ਮੈਂ ਸੋਚਿਆ ਹੀ ਨਹੀਂ, ਮੇਵਾ ਮਾਂਗਰ ਖੜਾ ਸੀ।
ਆਹੋ, ਮੇਵਾ ਮਗਰ ਬੈਠਾ ਸੀ ਉੱਥੇ ਚੌਕੜੀ ਤੇ।
ਜੇ ਕਿਤੇ ਉਹਨੇ ਮੇਰੇ ਪਿਓ ਨੂੰ ਦੱਸਤਾ ਜਾਂ ਮੇਰੀ ਮਾਂ ਨੂੰ ਦੱਸਤਾ, ਮੇਰੇ ਤਾਂ ਘਰੋਂ ਨਿਕਲਣਾ ਬੰਦ ਹੋ ਜੂ ਭੈਣੇ।
ਸਾਡੇ ਜੇ ਪਤਾ ਲੱਗੇ ਮੇਰੀ ਗੁੱਤ ਨਹੀਂ ਪੱਟ ਦੇਣਗੇ। ਆ ਚੱਲੀਏ।
ਉਹ ਚਲ ਆਪਣੇ ਦਾਦੇ ਮੰਗਾ।
ਆਹ ਸਾਡਾ ਤਾਂ ਕੂੜਾ ਵੀ ਨਹੀਂ ਸੀਗਾ, ਮੈਂ ਤਾਂ ਰੁੱਕ ਕੇ ਲੈ ਕੇ ਆਈ ਤੇਰੀ ਮਾਰੀ।
ਆ ਜਾਣੇ ਅੱਗ ਲੱਗਣ ਬੰਦੇ।
ਮੇਰਾ ਤਾਂ ਕੂੜਾ ਮੈਂ ਵਿੱਚ ਸੁੱਟ ਦਿੰਦਾ।
ਹਾਂ ਹਾਂ, ਸਿਆਪਾ ਖਾਨੇ ਕਿਤੇ ਰੂੜੀ ਵੀ ਆਪਣੀ ਰੱਬ ਦੀ ਧੁੰਨੀ ਚ ਨੇ।
ਆਹ ਸਿੱਧਾ ਤਾਂ ਨੀ ਗੋਹਾ ਦਾ ਪਾਥੀਆਂ ਪਾ ਲਾ।
ਪਾਥੀਆਂ ਵਿੱਚ ਫਰੋਲਦਾ ਨਾਲੇ ਮੈਂ ਆ ਲੋਕਣੀਆਂ ਤੇ ਨਾ ਸਾਡੀਆਂ ਪਾਥੀਆਂ ਤੇ ਹੀ ਅੱਖ ਰੱਖ ਰੱਖੀ ਹੈ, ਸਾਡੀਆਂ ਪਾਥੀਆਂ ਤੇ ਹੀ।
ਆ ਜਾ ਮਾੜਾ ਜਿਹਾ। ਹਾਏ ਹਾਏ ਨੀ ਸਿੰਦਰੇ,
ਜਿਹੜੀ ਕਿਹੜੀ ਆਉਂਦੀ ਮੇਰੇ ਪਿਓ ਦੀ ਰਨ ਸਾਡੀਆਂ ਪਾਥੀਆਂ ਲੈ ਜਾਂਦੀ ਚੱਕ ਕੇ।
ਹੋਰ ਆ ਲੈ ਲਾ ਕੇ ਗਈ ਸੀ, ਆ ਗਿੱਲੀਆਂ ਪਈਆਂ ਨੇ, ਆ ਜਾ।
ਇੱਧਰ ਹੋ। ਹੋਰ ਹੁਣ
ਹੋਰ ਹੁਣ ਮੈਂ ਤਾਂ ਕਹਿੰਦੀ ਰਹਿਣ ਦੇ ਨੀ, ਗਿੱਲੀਆਂ ਪਈਆਂ ਰਹਿਣ ਦੇ ਨੀ, ਫੇਰ ਲਾ ਜਾਂਗੇ ਨੀ, ਫੇਰ ਲਾ ਜਾਂਗੇ ਗਿੱਲੀਆਂ।
ਹੈ ਚਲਾ ਤਾਂ ਸੁੱਕ ਗਈ ਹੈ। ਭੈਣੇ ਮੈਂ ਤਾਂ ਤੈਨੂੰ ਦੱਸਿਆ ਵੀ ਮੈਂ ਤਾਂ ਪਾਥੀਆਂ ਪੱਥਦੀ ਹਾਰ ਜਾਨੀ ਆਂਗੀ ਹੈ।
ਹੋਰ ਕੀ ਆ।
ਆ ਲੋਕਾਂ ਨੇ ਸ਼ਰਮ ਲਾ ਰੱਖੀ ਹੈ, ਸਾਡੀਆਂ ਹੀ ਪਾਥੀਆਂ ਲੈ ਜਾਂਦੇ ਨੇ ਚੱਕ ਕੇ ਵੀ। ਹੋਰ ਇੱਥੇ ਐਤਕੀ ਚੱਲ ਪਾਥੀ ਚੱਕੀਆਂ ਨੇਗੀਆਂ ਪਿਛਲੀਆਂ ਗਰਮੀਆਂ 'ਚ ਭੈਣੇ, ਹੁਣ ਅਸੀਂ ਤਾਂ ਵੜ ਗਏ ਅੰਦਰ, ਮਗਰੋਂ ਕਿਸੇ ਨੇ ਭੈਣੇ ਗਹੀਰਾ ਹੀ ਲੈ ਗਏ ਚੱਕ ਕੇ ਸਾਡਾ ਤਾਂ।
ਹਾਂ, ਓਏ ਨੀ ਮੈਂ ਮਰ ਜਾ, ਲੋਕਾਂ ਤਾਂ ਜਮੀ ਸਰਿਆ ਪਿਆ ਨੀ ਸਿੰਦਰੇ।
ਹਾਂ
ਨੀ ਚੱਲ ਨੀ, ਉਹ ਜੇ ਫੇਰ ਆ ਕੇ ਤੇਰੇ ਮਗਰ ਹੋ ਤੇ ਬਰਗਰ ਵਰਗਾ ਮੂੰਹ ਚੱਕੀ ਫਿਰਦਾ, ਛਿੱਤਰ ਖਾਵਾਂਗੇ ਘਰੋਂ। ਚੱਲ ਚੱਲੀਏ, ਚੱਕ ਬੱਠਲ ਨਿਕਲ ਚੱਲ।
ਹਾਂ ਚੱਲ ਭੈਣੇ, ਮੇਰੇ ਤਾਂ ਪਿਓ ਦਾ ਸੁਭਾਅ ਵੀ ਨੀ, ਮੇਰੇ ਪਿਓ ਤਾਂ ਗੁੱਤ ਨਹੀਂ ਪੱਟ ਦੂਗਾ।
ਹੋਰ ਕਿਹੜੇ ਵੇਲੇ ਤੇ ਆ ਚੱਲ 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 ਹੋਰ ਹੁਣ ਟਾਈਮ ਨਾਲ ਚੱਲੀਏ ਘਰ ਨੂੰ।
ਆਏ ਚੱਲ ਚੱਲੀਏ ਟਾਈਮ ਨਾਲ ਘਰੇ।
ਚੱਲ ਚੱਲ ਨੀ। ਆ ਜਾ, ਆ ਜਾ, ਨੀ ਬਾਹਰ ਫਿਰ ਚੱਲੀਏ।
ਹੋਰ ਪਾਰਕ 'ਚ ਆਪਾਂ ਕੀ ਕਰਾਂਗੀਆਂ ਬੰਦੇ
ਓਏ ਓਏ ਆ ਮਿਲ ਗਈ।
ਆ ਲੈ ਮਿਲ ਗਈ ਨਾ, ਆ ਜਾਓ।
ਹੋਰ ਫਿਰ
ਬੇ ਮਾਰਨੇ ਸਾਡਾ ਤਾਂ ਖਹਿੜਾ ਛੱਡ ਦਿਓ ਹੈ।
ਮੈਂ ਬੱਠਲ ਮਾਰੂ ਮੈਂ ਸਿਰ ਚ।
ਓਹੋ ਮਾਰੇਗੀ ਬੱਠਲ।
ਆਏ ਹਾਏ, ਬੜਾ ਨਖਰਾ ਦਿਖਾਉਂਦੇ।
ਆ ਜਾ ਪਾਰਕ ਚ ਚੱਲਦੇ
ਆਇਆ ਪਾਰਕ ਚ ਚੱਲੀਏ।
ਨਾ ਦੇਖ ਲੈ ਸਿੰਦਰ,
ਚੱਲ।
ਪਾਰਕ 'ਚ ਕੀ ਕਰਾਂਗੇ ਮਰਨੇ ਆ, ਘਰੇ ਜਾ ਕੇ ਲੰਗਰ ਲਾਉਣਾ ਮੈਂ ਤਾਂ।
ਉਹ ਕੋਈ ਨਾ, ਆਇਆ 10 ਮਿੰਟ ਗੱਲਾਂ ਕਰ ਲਾਂਗੇ।
ਓਏ ਖਾਲੀ ਤੂੰ ਕੁਰਕੁਰੇ।
ਮਰਨੇ ਮੈਂ ਹੱਥ ਕਿਵੇਂ ਫੜਿਆ ਮੇਰਾ, ਕਿਹਨੂੰ ਪੁੱਛ ਕੇ ਹੱਥ ਫੜਿਆਗਾ?
ਓਏ ਕੋਈ ਨਾ, ਦੇਖ ਨਖਰਾ ਦਿਖਾਉਂਦੀ।
ਦੇਖ ਲਾ।
ਓਏ
ਤੇ ਨਖਰੇ ਦਾ।
ਹੋਰ ਛਿੱਤਰ
ਆ ਜਾਓ।
ਆ ਜਾ ਕੋਈ
ਓਏ
ਖਵਾਏਂਗੀ ਨਾ ਮੇਰੇ ਨਾਲ
ਨਾ,
ਇੱਥੇ ਕੱਟ
ਆਪਣੇ ਨਾਲ।
ਇੱਥੇ ਕੱਟ ਵਾਲਾ ਆ ਜਾ,
ਹੋ ਜੂਗਾ। ਉਹ ਦੇਖੋ ਕਿੰਨੇ ਲੋਕ ਖੜੇ ਆ, ਪਾਰਕ ਚ ਚੱਲਦੇ ਆ।
ਨਹੀਂ ਭਾਈ ਅਸੀਂ ਤਾਂ ਜਾਣੇ ਆ, ਚੱਲ ਆ ਨਹੀਂ
ਆ ਜਾ ਪਾਰਕ ਚ ਆ ਜਾ, ਕੋਈ
ਓਏ ਆ ਜਾ ਕੁਰਕੁਰੇ ਖਵਾਵਾਂਗੇ।
ਨਾ ਨਾ ਮੇਰੀ ਜਾਂਦੀ ਹੈ ਜੁੱਤੀ।
ਨਾ, ਆ ਜਾ ਆ ਜਾ ਆ ਜਾ, ਕੋਈ ਨਾ, ਆ ਜਾ ਆ ਜਾ।
ਓਏ ਆ ਜਾ, ਤੈਨੂੰ ਦਹੀਂ ਭੱਲੇ ਵੀ ਖਵਾਵਾਂਗੇ। ਓਏ ਆ ਜਾ।
ਖਵਾਵਾਂ ਤੈਨੂੰ ਦਹੀਂ ਭੱਲੇ।
ਓਏ ਹੋ ਗਈ ਹੈ ਬਾਈ ਜੀ, ਬੱਠਲ ਫੜਾਉਣੀ ਵਗ ਜਾ।
ਓਏ ਆ ਜਾ, ਬੱਠਲ ਫੜਾਉਣ ਚੱਲੀਏ।
ਆ ਦੇਖ ਲੈ ਕੀ ਲੱਛਣ ਕਰਦੇ ਫਿਰਦੇ ਨੇ।
ਆ ਲਓ ਸੋਹਣੇ ਤੁਹਾਡਾ ਬੱਠਲ।
ਗੁੱਤ ਪਟਾ ਦੋਗੇ ਮੇਰੀ ਤੁਸੀਂ।
ਉਹ ਆ ਜਾਓ, ਕੁਛ ਨਹੀਂ ਹੁੰਦਾ
ਉਹ ਕੋਈ ਨਾ, ਆਜੋ, ਕੁਛ ਨਹੀਂ ਹੁੰਦਾ,
ਕਿੱਥੇ ਆ ਜਾਓ?
ਪਾਰਕ 'ਚ।
10 ਮਿੰਟ ਗੱਲਾਂ ਕਰ ਲਾਂਗੇ, ਆਜੋ।
ਯਾਰ ਤੂੰ ਸਾਡਾ ਹੁਣ ਦੱਬੇ ਪਵਾ ਦੀ, ਪਤਾ ਮੇਰੇ ਪਾਪਾ ਕੇ
ਉਹ ਕੁਛ ਨਹੀਂ ਹੁੰਦਾ, ਉਹ ਕੋਈ ਨਾ, ਕੁਛ ਨਹੀਂ ਹੁੰਦਾ
ਉਹ ਕੁਛ ਨਹੀਂ ਹੁੰਦਾ, ਆਜੋ।
ਮੈਂ ਤਾਂ ਮੇਰੇ ਬਾਪੂ ਦੇ ਸੁਭਾਅ
ਤੇਰਾ ਪਾਪਾ।
ਆ ਜਾ, ਆ ਜਾ ਸਿੰਦਰੇ।
ਨੂੰ ਜਾਣਦਾ ਨਹੀਂ।
ਓਏ ਉਹਨਾਂ ਨੂੰ ਤਾਂ ਆਇਆ ਚੱਲ
ਓਏ ਉਧਰ ਹੋ ਤੂੰ,
ਚੱਲ ਆ ਜਾ।
ਮੈਂ ਆ ਜਾਓ, ਚੱਲ।
ਮੇਰੀ ਸਿੰਦਰ ਤਾਂ ਆ ਰਹੀ।
ਨਹੀਂ ਸਿੰਦਰਾ, ਤੂੰ ਮੇਰੇ ਸਿੱਤਰ ਪਵਾ ਦੇਂਗੀ।
ਉਹ ਨਹੀਂ,
ਚੱਲ ਆ ਜਾ ਮਿੰਟ।
ਓਏ ਆ ਜਾ, ਕੋਈ ਨਾ, ਕੁਛ ਨਹੀਂ ਹੁੰਦਾ।
2 ਮਿੰਟ ਤੋਂ ਵੱਧ ਮੈਂ ਨਹੀਂ ਖੜਨਾ, ਠੀਕ ਆ?
ਖਾਲੀ ਨਹੀਂ ਭੱਲੇ।
ਉਹ ਕੋਈ ਨਾ।
ਮੈਂ ਨਹੀਂ ਖਾਂਦੀ ਵੇ ਕਾਲਾ ਜਿਹਾ
ਉਹ
ਕੀ ਕਹੇਂਗੀ ਸਿੰਦਰੇ ਤੂੰ?
ਕਰਦਾ ਮੂੰਹ ਤੇ ਮਾਰੂ ਚਪੇੜ।
ਉਹ ਹੁਣ ਬੱਠਲ ਤਾਂ ਰੱਖ ਦੇ ਇੱਥੇ।
ਲੈ ਦੀ ਇੱਥੇ ਰੱਖ ਦੇ।
ਹਾਂ ਨਹੀਂ ਉਹ ਰੱਖ ਦੇ, ਮੈਂ ਤਾਂ ਨਹੀਂ ਦੇਖ ਲਾ ਤੇ
ਓਏ ਉਹ ਦੇ, ਓਏ ਝੂਲਾ
ਹਾਂ,
ਆਜੋ
ਝੂਲਾ,
ਨਾ
ਆਜੋ ਸੋਹਣੇ, ਝੂਲੇ ਤੇ ਬੈਠਨੇ ਆ।
ਆ ਜਾਓ।
ਮੈਂ ਨਹੀਂ ਆਣਾ ਤੂੰ
ਕਿਹੜੇ ਝੂਟੇ ਤੇ ਲੈਣੇ ਨੇ ਝੂਲੇ, ਮੈਂ ਦੱਸ ਦੇ।
ਆ ਜਾ, ਆ ਵੇ।
ਨਾ। ਓਏ ਮੈਨੂੰ ਡਰ ਲੱਗਦਾ, ਇੱਥੇ
ਮੈਂ ਤਾਂ ਘੇਰ ਚੜ ਜਾਂਦੀ, ਮੈਂ ਤਾਂ ਡਰ
ਆ
ਬੈਠੇ
ਲੱਗਦਾ।
ਕੁਛ ਨਹੀਂ ਹੁੰਦਾ, ਇੱਧਰ
ਓਏ ਮੈਂ ਨਹੀਂ ਬੈਠੀ
ਕੋਲੀਆਂ ਤੇ ਕਿਹੜਾ ਮੋਟਰ ਰੱਖੀ ਆ?
ਬਹਿ, ਇੱਧਰ ਸਿੰਦਰੇ, ਸਾਹਮਣੇ ਹੋ ਕੇ ਬਹਿ ਮੇਰੇ ਸਾਹਮਣੇ।
ਨਾ। ਹਾਂ ਓਏ ਦੇ ਮੈਂ
ਆਹੋ।
ਉਹ ਬਹਿ ਜਾ, ਕੁਛ ਨਹੀਂ ਹੁੰਦਾ, ਐਵੇਂ ਡਰੀ ਜਾਂਦੀ।
ਚੱਲ ਬਾਈ ਜਾ, ਲੱਛਣ ਜੇ ਕਾਹਤੋਂ ਕਰਦੀ ਆ, ਬਾਈ ਜਾ।
ਮੈਨੂੰ ਡਰ ਲੱਗਦਾ ਨਾ। ਨਹੀਂ ਮੈਂ ਨਾ
ਚੱਲ
ਉਹ ਹੋਰ ਭਾਬੀ ਤੂੰ ਕਹਿੰਦੀ ਨਹੀਂ ਮਾੜਾ ਜਿਹਾ।
ਨਾ ਦੱਸ
ਹੋਰ ਦੱਸ ਫਿਰ ਸਿੰਦਰੇ,
ਵਧੀਆ।
ਨਾ ਦੇਖ ਲਾ
ਹੋਰ ਫਿਰ ਕੀ ਕਰਦੀ ਹੁੰਦੀ ਐ?
ਗੋਹਾ ਸੁੱਟਦੀ ਸੀ, ਹੋਰ ਮੈਂ ਗਾਂ ਦੱਸ ਤੇ ਕਸੀਦਾ ਕੱਢਣ ਜਿਹੜਾ ਮੇਰੇ ਪਿਓ ਨੇ ਲਿਆ ਕੇ ਦਿੱਤਾ ਹੋਇਆ ਮੈਨੂੰ।
ਬਾਹਲੀ ਚੌੜ ਕਰਦੀ ਐ ਇਹ ਵੀ, ਦੇਖ ਲੈ ਹਨਾ,
ਹਾਂ, ਬਾਲੀਆਂ ਗੱਲਾਂ
ਹੁਣ
ਹੁਸਨ ਹੀ ਬਹੁਤ ਚੜਿਆ ਅੱਜ ਤਾਂ ਇਹਦੇ ਤੇ।
ਮੈਂ ਬਾਇਆ ਟਿੱਕੇ 24 ਘੰਟੇ ਹੁਸਨ
ਹੁਸਨ ਤਾਂ ਹਾਲੇ ਤੂੰ ਮੇਰੇ ਦੇਖਿਆ ਨੀ। ਇੱਕ ਮਿੰਟ, ਇੱਕ ਮਿੰਟ, ਹੁਸਨ ਤਾਂ ਤੂੰ ਮੇਰੇ ਦੇਖਿਆ ਨੀ। ਜਿੱਦਾਂ ਮੈਂ ਨਹਾਉਣਾ ਨਾ ਕੇਰਾਂ, ਮੇਰੇ ਤਾਂ ਇੰਨਾ ਰੂਪ ਚੜਦਾ, ਇੰਨਾ ਰੂਪ ਚੜਦਾ, 3-3 ਮਹੀਨੇ ਉਤਰਦਾ ਨਹੀਂ।
ਹਾਏ ਹਾਏ, ਓਏ
ਨਾ
ਮੈਂ ਚੱਲ ਐਂ ਕਰ ਦੂੰ, ਆਈ ਤੇ ਲੈਨੇ
ਹਲੇ ਗੱਲ ਹੋਈ ਨੂੰ ਤਾਂ ਘੰਟਾ ਹੋਇਆ, ਤੂੰ ਪਹਿਲਾਂ ਹੀ
ਉਹ
ਝੂਟੇ ਤੇ,
ਲੱਗ ਗਿਆ।
ਕੋਈ ਨਾ, ਜਿੱਥੇ ਆਪਾਂ ਉੱਧਰ ਗੱਲ ਕਰਦੇ ਆ, ਇਹਨਾਂ ਨੂੰ ਕੀ ਕਹਿਣਾ।
ਆਈ ਤੇ ਲੈਨੇ। ਹਾਂ, ਮੈਂ ਸੰਗ ਜੀ ਲੱਗਦੇ ਇਹਨਾਂ
ਆਹ ਦੇਖ ਲਾ, ਆ ਜਾ।
ਕਿਤੇ
ਲੈ ਦੇ
ਆਪਾਂ ਮਗਰੋਂ ਧੱਕਾ ਦੇਈਏ,
ਮੂੰਹ ਨਾ ਤੋੜਦੀ ਹਾਥੀ ਆ ਜਿਆ।
ਉਹ ਨਹੀਂ ਟੱਪਦਾ,
ਆਪਾਂ ਮਗਰੋਂ ਧੱਕਾ ਦਿੰਨੇ ਆ।
ਇਹ ਗੱਲ ਸੁਣ ਮੇਰੀ, ਜੇ ਮੋਟਾ ਉੱਤੇ ਗਿਆ ਨਾ ਆਪਾਂ ਤਾਂ ਉਹਦੇ ਵਿੱਚ ਬੈਠੇ ਜਾ।
ਆਏ ਮਤਲਬ ਜਾਊਗਾ,
ਉਹ ਨਹੀਂ ਜਾਂਦਾ।
ਐ ਹੱਥ ਕਿਆ ਫੜਦਾ ਤੂੰ ਤਾਂ ਇੱਥੇ ਹੀ ਆਇਆ ਪੱਦ
ਹੋਰ ਦੱਸ ਫਿਰ।
ਓਏ ਸੰਤ ਆ
ਪੱਦ ਸਾਹਮਣੇ ਫਿਰਦੇ ਨੇ, ਉਧਰ ਹੋ ਜਾਓ।
ਫੇਰ ਇੱਥੇ ਆ ਗਏ, ਉਧਰ ਹੋ।
ਨਾ ਭਾਈ ਬੈਠ ਜਾ, ਬੈਠ ਜਾ ਉੱਧਰ ਬੈਠ ਜਾ। ਹਾਂ ਤਾਂ ਆਪ ਚ ਪਤਾ
ਓਏ ਉਧਰ ਹੋ ਯਾਰ
ਨਹੀਂ ਟੁੱਟ ਗਈ ਤੇਰਾ ਪਿਓ।
ਮੈਂ ਤਾਂ ਪੱਟ ਵਾਲਾ ਸ਼ਗਨ ਲੈਣਾ ਬਾਈ,
ਤੂੰ, ਇਹ ਦੇ ਨਾ
ਨਾ ਭਾਈ, ਮੈਂ ਤਾਂ ਆਪ ਬੈਠੂ ਇੱਥੇ,
ਮੈਂ ਤਾਂ ਪੱਟ ਵਾਲਾ।
ਪੱਟ ਤੋੜ ਮੈਂ ਇਹਦਾ।
ਮੈਂ ਤਾਂ ਆਪ ਵਿੱਚ ਹੀ ਬੈਠੂ, ਮੈਨੂੰ ਨਹੀਂ ਪਤਾ ਇੱਥੇ ਬਿਠਾਓ ਮੈਨੂੰ ਤਾਂ ਆਵੇ।
ਚੱਲ ਆ ਜਾ ਫਿਰ। ਹੈ ਗੱਲ ਸੁਣ, ਫਿਰ ਮੈਨੂੰ ਕੀ ਲੈ ਕੇ ਦੇਂਗਾ
ਹਾਂ ਆਈ ਤਾਂ
ਤੂੰ ਦੱਸ, ਤੇਰੇ ਲਈ ਤਾਂ ਜਾਨ ਵੀ ਹਾਜ਼ਰ ਆ ਸੋਹਣਿਆ।
ਤੂੰ? ਜਾਣ ਤਾਂ ਤੇਰੇ ਤੇ ਚਾਰ ਪਾਉਣਾ ਮੈਂ।
ਸਾਨੂੰ ਵੀ ਪਤਾ ਲੱਗਾ ਤੁਸੀਂ ਕੀ ਗੱਲਾਂ ਕਰਦੇ ਹੋ।
ਹਾਂ
ਤੈਨੂੰ ਦੱਸੀਏ ਹੁਣ ਗੱਲਾਂ ਅਸੀਂ ਹੈ
ਦੇਖੀ
ਨਾ ਕਿਉਂ, ਕੀ ਗੱਲ ਹੈ ਕਿ ਮੈਂ ਆਈ ਹਾਂ, ਮੈਂ ਤੂੰ
ਨਾ ਲੈ ਕੇ ਤੂੰ ਇਹ ਗੱਲ ਤਾਂ ਮੇਰੇ ਨਾਲ ਆ ਇਹਦੀ।
ਦੋਸਤੋ ਮੈਨੂੰ ਸੁਨੇਹਾ ਨਹੀਂ ਸੀ ਮੈਂ ਤਾਂ ਮੈਂ ਆਈ ਹਾਂ ਨੀ ਤੁਰਦਾ ਕੀ ਉਹ ਕੱਲ ਖੜਿਆ ਸੀ
ਓਏ
ਚੱਲ ਛੱਡ ਨੀ,
ਉਹ ਚੱਲ ਹੁਣ
ਇਹਨੂੰ ਵੀ ਪਤਾ ਸੀ।
ਕੱਲ ਚੁੱਪ ਕਰ। ਸੱਚੀ ਤੂੰ ਸੱਚੀ ਮੈਨੂੰ ਇੰਨਾ ਪਸੰਦ ਕਰਦਾ ਗਾ ਹੈ?
ਤੇ ਹੋਰ ਸੋਹਣਿਆ
ਮੈਂ ਮੈਨੂੰ ਕਿ ਛੱਡ ਜਾ ਇਧਰੋਂ।
ਨਾ, ਓਏ ਇਹ ਵੀ ਬਾਹਲਾ ਬੋਲਦੀ ਰਹਿੰਦੀ ਆ ਯਾਰ।
ਆਹੋ
ਸਾਲੀ ਆ ਤੇਰੀ ਅੱਧੀ, ਐ ਨਾ ਕਹਿ।
ਹਾਏ ਹਾਏ, ਹੁਣ ਬਿਠਾਇਆ ਨੀ ਹੁਣ ਮੈਂ ਆਹ ਜੇ ਨਾ ਬੋਲ।
ਆ ਸਾਲੀ ਅੱਧੇ ਘਰ ਵਾਲੀ
ਓਏ ਫਿਰ ਮੈਂ ਕਿੱਥੇ ਜਾਊਂ?
ਆਹੋ ਆਹੋ ਲੈ ਉਹ ਦੇਖ ਲਾ
ਤੂੰ ਜਾ ਟੱਟੇ ਸੂਚ।
ਲੈ
ਤੂੰ ਜਾ ਢੱਡੇ ਗੂਚ,
ਕਿਵੇਂ ਬੋਲਦਾ।
ਕੋਈ ਨਾ ਭਾਬੀ, ਕੋਈ ਨਾ ਫਿਰ।
ਗੱਲ ਤੂੰ ਸਹੀ ਕੀਤੀ ਸਿੰਦਰੇ।
ਆਹ ਦੇਖ ਲਾ, ਹਲੇ ਘੰਟਾ ਹੋਇਆ, ਭੁੱਲ ਗਿਆ ਯਾਰ ਨੂੰ।
ਹਾਂ
ਬਸ ਕੋਈ ਨਾ,
ਉਹ ਕੋਈ ਨਾ,
ਮੇਰੀ ਗੱਲ ਸੁਣ ਭਾਈ, ਤੁਸੀਂ ਨਾ ਉਹਦੇ ਚ ਫਿੱਕ ਪਾਲੇ ਤੀਵੀਆਂ ਪਿੱਛੇ।
ਕੋਈ ਨਾ ਪੁੱਤ, ਕੋਈ ਨਾ।
ਵਾਹ,
ਉਹ ਨਹੀਂ ਕੋਈ ਨਾ। ਹੋਰ ਦੱਸ ਫਿਰ।
ਉਹ ਪਸੰਦ ਤਾਂ ਮੈਨੂੰ ਇਹ ਸੀਗਾ, ਪਰ ਗੁੱਲੇ ਵਿਚਾਰੇ ਤੇ ਆ ਗਿਆ।
ਗੱਲ ਤਾਂ ਦਿਲਾਂ ਨਹੀਂ ਹੁੰਦੀ ਆ, ਸ਼ਕਲ ਸੂਰਤ ਨਾਲ ਨਹੀਂ ਹੁੰਦਾ ਪਿਆਰ।
ਹਾਂ, ਇਹ ਤਾਂ ਗੱਲ ਠੀਕ ਹੈ। ਮੈਂ ਤਾਂ ਤੇਰੀ 14ਵੀਂ ਦਾ ਚੰਦ ਲੱਗਦਾ।
ਨਿਸ਼ਿੰਦਰ, ਚੱਲ ਚੱਲੀਏ।
ਹਾਂ ਹਾਂ, ਮਰ ਜੇ, ਮੈਂ ਤਾਂ ਜਾ ਕੇ ਲੰਗਰ ਲਾਉਣਾ, ਮੇਰੇ ਤਾਂ ਪਿਓ ਦਾ ਸੁਭਾਅ ਨਹੀਂ
ਅੱਜ ਤੂੰ ਪਹਿਲਾਂ ਚੰਦ ਦੇਖੋ।
ਆਥਣ ਹੋ ਗਿਆ।
ਉਹ ਕੋਈ ਨਾ, ਬਹਿ ਜਾ ਯਾਰ, ਕੋਈ
ਹਿਬੜ ਹਿਬੜ ਕਰਦਾ ਇੱਕੋ।
ਨਹੀਂ
ਨਾ।
ਹੈ ਨਹੀਂ ਮਰਨੇ, ਲੰਗਰ ਲਾਉਣਾ, ਮੈਨੂੰ ਤਾਂ ਘਰੋਂ ਬਾਹਰ ਨਹੀਂ
ਵੇ, ਤੈਨੂੰ ਨਹੀਂ ਪਤਾ ਤੂੰ।
ਉਹ ਚੱਲ ਫਿਰ ਕੱਲ ਵੀ ਆ ਜੀ।
ਨਿਕਲਣਾ ਹੁਣ। ਕੋਈ ਨੀ, ਦੇਖਾਂਗੇ ਜਦੋਂ ਕੱਲ ਆਊ।
ਓਏ ਆਹੀ ਟਾਈਮ ਤੇ।
ਆਹੀ ਟਾਈਮ ਤੇ ਆ ਜੀ।
ਆਹੋ ਚੰਗਾ, ਆਹੋ ਵੇ ਚੰਗਾ ਵੇ।
ਬਾਏ।
ਚੰਗਾ।
ਬਾਏ।
ਨਹੀਂ ਆ ਜਾ ਘੋੜਿਆਂ ਦੇ ਰੰਨੇ, ਪਿਓ ਗਾਲਾਂ ਦਊ ਘਰੇ।
ਬਾਏ।
ਹਾਂ, ਬੱਠਲ ਚੱਕ ਲਈ ਚੇਤੇ ਨਾਲ।
ਵੇ ਬਾਏ, ਚੰਗਾ ਬਾਏ।
ਆਹ ਦੇਖ ਲਾ ਓਏ, ਗੱਲ ਤਾਂ ਬਣ ਗਈ।
ਤੇ ਕਰਾਈ ਕਿਹਨੇ ਆ? ਮੈਂ ਹੀ ਕਰਵਾਈ ਆ।
ਉਹ ਕੋਈ ਨਾ, ਆਹ ਜਿਹੜੀ ਨਾਲ ਦੀ ਆ, ਤੇਰੀ ਵੀ ਗੱਲ ਕਰਾ ਦੂੰਗਾ।
ਉਹ ਚੱਲ ਚੱਲ, ਆਹ ਅੱਧਾ ਘੰਟਾ ਘੰਟਾ ਹੋਇਆ ਗੱਲ ਹੋਈ ਨੂੰ, ਆ ਗੱਲਾਂ ਤਾਂ ਤੂੰ ਹੁਣੀ ਹੋਰ ਆਣੀਆਂ ਕਰਨ ਲੱਗ ਗਿਆ। ਦੇਖਦੇ ਆ, ਕੋਈ ਨਾ, ਲੋੜ ਪਈ ਤੇ ਮੈਂ ਹੀ ਕੰਮ ਆਉਣਾ ਪੁੱਤ।
ਉਹ ਕੋਈ ਨਾ, ਕੋਈ ਨਾ, ਕੰਮ ਤਾਂ ਹੁਣ ਵੀ ਤੂੰ ਹੀ ਆਇਆ ਸੀ। ਆ ਨਾਲ ਦੀ ਨਾਲ ਗੱਲ ਕਰਾਉਂ ਤੇਰੀ।
ਆ
ਟਰਾਈਆਂ ਮਾਰਦੀ ਸੀ ਤੇਰੇ ਤੇ, ਤੈਨੂੰ ਪਤਾ ਨਹੀਂ ਲੱਗਿਆ ਕਿਵੇਂ ਹੱਥ ਕਰ ਕਰ ਗੱਲ ਕਰਦੀ ਸੀ ਤੇਰੇ ਵੱਲ।
ਮੈਂ ਆਪੇ ਕਰ ਲੂੰ, ਮੈਂ ਆਪੇ ਕਰ।
ਕੀ ਹੋ ਗਿਆ, ਤੂੰ ਕੌਲਿਆਂ 'ਚ ਖੜੀ ਆ ਮਾਂ?
ਮੈਂ ਤਾਂ ਆਪੀ ਕਾਲਜ 'ਚ ਖੜੀ ਆ।
ਹਾਂ,
ਜਿਹਦੀ ਕੋਠੇ ਜਿੱਡੀ ਧੀ ਹੋਵੇ, ਉਹਨੂੰ ਅੰਦਰ ਟੇਕ ਨਹੀਂ ਆਉਂਦੀ ਹੁੰਦੀ।
ਕੱਟੇ ਕੰਮ ਨੂੰ ਮੈਂ ਨਿਕਲ ਗਈ ਸੀ ਕਿਸੇ ਪਾਸੇ, ਸਿੱਟ ਕੇ ਤਾਂ ਕੂੜਾ ਆਈਆਂ ਗਈ ਮੈਂ।
2.5 ਘੰਟੇ ਹੋ ਗਏ ਤੈਨੂੰ ਬੱਠਲ ਲੈ ਕੇ ਗਈ ਨੂੰ।
ਫੇਰ ਕੀ ਹੋ ਗਿਆ ਮਾਂ? ਮੈਂ ਉੱਤੇ ਗਹਾਰਾ ਪਾਥੀਆਂ ਦਾ ਵੀ ਦੇਖ ਕੇ ਆਈ ਆਂ ਆਪਣਾ, ਵੀ ਲੋਕ ਤਾਂ ਨਹੀਂ ਚੱਕੀ ਜਾਂਦੇ ਪਾਥੀਆਂ।
ਘਰ ਦੇ ਵਿੱਚ ਹੀ ਬਹਿ ਜਾਂਦੀ, ਉੱਥੇ ਰਾਖੀ ਕਰਨ ਲੱਗ ਜਾਂਦੀ।
ਉਹ ਮੁਸਕ ਮਾਰੂ ਗੋਹੇ ਦਾ ਗਹਾਰਾ।
ਹਾਂ, ਸ਼ਰਮ ਨਹੀਂ ਮੰਨਦੀ ਹੈਗੀ। ਉਹ ਤੇਰਾ ਪਿਓ ਦਾ ਨਾ ਬੁੜਬੁੜ ਕਰੀ ਜਾਂਦਾਗਾ।
ਚੱਲ ਉਹ ਤਾਂ ਉਹੀ ਕਰਦਾ ਰਹਿੰਦਾ ਗਾ।
ਆ ਮੈਚ ਕਾਮਾ ਸਿੰਦਰੇ ਜੇ ਬੱਠਲ ਹੋ ਭਾਰ ਆ ਗਿਆ ਤਾਂ
ਬਸ ਜਿਉਂਦਾ ਰਹਿ ਤੂੰ।
ਛੱਡ ਦਾ ਇੱਥੇ ਮੜਾ।
ਨੀ ਰੂੜੀ ਕਿੱਥੇ? ਮੈਂ ਤਾਂ ਰੂੜੀ ਤਾਂ ਅੱਗ ਲਾ ਦੋ ਕਿੱਥੇ ਆ, ਮੈਂ ਤਾਂ ਮਰ ਗਿਆ ਬੱਠਲ ਚੱਕਦਾ ਹੀ।
ਆ ਸਿੰਦਰੇ ਮੈਚ ਕਾਮਾ ਬੱਠਲ ਜੇ ਭਾਰਾ ਲੱਗਦਾ ਤਾਂ।
ਬਸ ਜਿਉਂਦਾ ਵਸਦਾ ਰਹਿ।
ਸਿੰਦਰ ਨੂੰ ਵੀ ਨਾਲ ਹੀ ਲੈ ਜਾ ਚੱਕ ਕੇ।
ਨੀ ਰੂੜੀ ਹਾਈ ਕਿੱਥੇ ਆਂ ਦੱਸ ਦੋ।
ਸਿੰਦਰ ਕਹੇ ਤਾਂ ਸਹੀ, ਮੈਂ ਤਾਂ ਲੈ ਜੂ ਚੱਕ ਕੇ।
ਲਿਆਓ ਸੀਗੀ ਸਾਹਮਣੇ।
ਅੱਛਾ, ਸਾਹਮਣੇ ਰੂੜੀ ਹੈਗੀ, ਹੁਣ ਅਸੀਂ ਰੂੜੀ ਤੇ ਬੱਠਲ ਸਿੱਟ ਕੇ ਆਉਣੇ ਗੋਹੇ ਦਾ। ਆਹ ਦੇਖ ਲੈ ਫੁੱਲ।
ਲੈ ਸੁੱਟ ਦੀ ਮਟਿਆਰੇ।
ਕਿਵੇਂ ਲੱਗਿਆ ਜੀ ਸਿੰਦਰ ਦਾ ਰੋਲ ਅੱਜ, ਦੱਸਿਓ।
ਹਾਂ।
Sinder is going sitting and ਪਾਥੀ ਪਥਿੰਗ ਐਂਡ ਘਰ ਮੇ ਜਾਏਂਗੇ ਐਂਡ ਸੈਟਿੰਗ ਹੋਇੰਗ।
ਪਾਥੀ ਵਰਗਾ ਤੂੰ ਆਪ ਹੈ ਕੀ ਤੂੰ ਪਾਥੀਆਂ ਪਾਥੀਆਂ ਕਰੀ ਜਾਂਦਾ ਗੱਲ ਵੇ।